10 ਦਿਨ ਪਹਿਲਾਂ ਆਰਥੀ ਸੈਨਾ ਦੀ ਇੱਕ ਕੈਫਿਡ ਯੂਨਿਟ ਦੇ ਜਵਾਨ ਬਲਦਰ ਮਲਕੀ ਸਿੰਘ ਜਿਹੜਾ ਆਪਣੀ ਡਿਊਟੀ ਨੂੰ ਪੂਰੀ ਤਨਦੇਹੀ ਨਾਲ ਨਿਭਾਉਂਦੇ ਹੋਏ ਜੰਮੂ ਕਸ਼ਮੀਰ ਤੋਂ ਬਹਾਦਰੀ ਦਾ ਦੇਖ ਰੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਉਹਨਾਂ ਦੀ ਟ੍ਰਿਬਿਊਟ ਸਰਮਨੀ ਜਿਹੜੀ ਹੈ ਉਹਨਾਂ ਦੇ ਜੱਦੀ ਪਿੰਡ ਕਸਵਾ ਜਿਹੜਾ ਕਲਾਂਗੌਰ ਵਿਖੇ ਜੋ ਜਿਤੀ ਗਈ ਬਲਦਰ ਮਲਕੀ ਸਿੰਘ ਬਹੁਤ ਹੀ ਬਹਾਦਰ ਯੋਧਾ ਸੀ ਲੇਕਿਨ ਇੱਕ ਮਨਪਾਗੀ ਮੈਂ ਮਨਪਾਗੀ ਕਹਾਂਗਾ ਕਿ ਉਸ ਯੋਧੇ ਨੇ ਆਪਣਾ ਸੁਪਰੀਮ ਸੈਕਰੀਫਾਈਸ ਦੇ ਕੇ ਕਪੜੀ ਉਹ 4 ਸਾਲ ਦੀ ਮਾਸੂਮ ਬੱਚੀ ਆਪਣੀ ਪਤਨੀ ਆਪਣੀ ਮਾਂ ਨੂੰ ਜਿਹੜਾ ਹੈ ਵਿਛੋੜਾ ਦੇ ਦਿੱਤਾ ਲੇਕਿਨ ਉੱਥੇ ਦੁੱਖ ਦੇ ਨਾਲ ਨਾਲ ਮਾਣ ਵੀ ਹੈ ਕਿ ਸੈਂਕੜੇ ਲੋਕ ਰੋਜ਼ ਮਰਦੇ ਨੇ ਹੁਣ ਕੋਈ ਯਾਦ ਨਹੀਂ ਰੱਖਦਾ ਲੇਕਿਨ ਇੱਕ ਸ਼ਹੀਦ ਦੀ ਮੌਤੇ ਜੇ ਤੱਕ ਪ੍ਰਚਲਿਤ ਕਰਦੇ ਨੇ ਸੋ ਇੱਕ ਵਾਰ ਫਿਰ ਮੈਂ ਉਸ ਯੋਧਾ ਸੱਚਿਤ ਸਲਤਨ ਖੁਦ ਕਰ ਜੋਦੀ ਬਹੁਤ ਦੁਖਪ੍ਰੀ ਹਾਲੇ ਅਸੀਂ ਪਰਿਵਾਰ ਨੂੰ ਮਿਲੇ ਆ ਇਹ ਛੁੱੜੀ ਬੱਚੀ ਹੈ ਵਿਰਧ ਦਾ ਮਾਤਾ ਜੀ ਹੈਗੇ ਆ ਔਰ ਜੰਗ ਰੇ ਰਹਿਤ ਹੈ ਬਟ ਜੋ ਸ਼ਹੀਦ ਸੈਣੀ ਪਰਿਵਾਰ ਇਹਨਾਂ ਨੇ ਇੱਥੇ ਆ ਕੇ ਤੁਹਾਨੂੰ ਜੋ ਮਾਨ ਦਿਲਵਾਇਆ ਤੇ ਕੁਮਰ ਵਿਕੀ ਜੀ ਦਾ ਤੁਹਾਡਾ ਬਹੁਤ ਧੰਨਵਾਦ ਹੈ ਤੁਸੀਂ ਮੈਨੂੰ ਵੀ ਉੱਥੋਂ ਬੁਲਾਇਆ ਨਹੀਂ ਤੇ ਇੱਦੀ ਤੋਂ ਆਣਾ ਉਧਰ ਵੀ ਬੜੇ ਫੰਕਸ਼ਨ ਹੁੰਦੇ ਆ ਤੇ ਆ ਕੇ ਜਦ ਤੱਕ ਕੋਲ ਨਾ ਪਹੁੰਚੋ ਪਤਾ ਨਹੀਂ ਲੱਗਦਾ ਇਹਨਾਂ ਪਰਿਵਾਰ ਨੂੰ ਕਹਿੰਦੇ ਦੁੱਖ ਵੰਡਾਉ ਤੇ ਦੁੱਖ ਘਟਦਾ ਹੈ ਤੇ ਅਸੀਂ ਸਾਰੇ ਉਹਨਾਂ ਦੇ ਦੁੱਖ ਸ਼ਾਮਲ ਹੈ ਤੇ ਮੈਂ ਅਸ਼ੋਰ ਕਰ ਦਾਂਗੇ ਜੋ ਮਤਲਬ ਮੈਂ ਨਾ ਕੋਈ ਸਰਕਾਰੀ ਰਿਪਰਿਜ਼ੈਂਟੇਮਾ ਨਾ ਮੈਂ ਕਿਤੇ ਪਰੀਲੀਆ ਪਾਰਟੀ ਕੇ ਪਰ ਕੇਸੇ ਸਰਕਾਰ ਦੇ ਐਟ ਲੀਸਟ ਮੈਂ ਹੁਣ ਤੱਕ ਜਿੰਨੇ ਦੇਖਿਆ ਕੇਸ ਬੜੇ ਜਲਦੀ ਜਲਦੀ ਪ੍ਰੋਸੈਸਿੰਗ ਹੁੰਦੇ ਆ ਤੇ ਜਦੋਂ ਜਿੰਨਾ ਵੀ ਹੈਗਾ ਉਹਨੂੰ ਜਲਦੀ ਕਰਵਾਵਾਂਗੇ ਜਿੱਤੇ ਤੋ ਕਰਕੇ ਬਹੁਤ ਜਿਆਦਾ ਮਤਲਬ ਕੇਸ ਹੈਗਾ ਹੀ ਉਹਨਾਂ ਨੌਲੇਜ ਦਾ ਡਿਪਲੀਮਾ ਰੋਸ ਸਾਹਿਬ ਨੇ ਜੀ ਸੈਵੀ ਵੈਲਫੇਅਰ ਦੇ ਟਰੈਕਟਰ ਹੈ ਉਹਨੇ ਇੱਕ ਲੱਖ ਦਾ ਚੈੱਕ ਵੀ ਨਹੀਂ ਉਹ ਐਵੇਂ ਟੋਕਨ ਹੁੰਦਾ ਕਿ ਵੀ ਹਾਂ ਸਾਨੂੰ ਪਤਾ ਹੈ ਇਹ ਦੁੱਖ ਹੈ ਕਿ ਉਮੀਦ ਹੈ ਇਹਨਾਂ ਦੇ ਜੋ ਡਿਊ ਬਣਦੇ ਆ ਜਾਂ ਹੋਰ ਵੀ ਕੁਇਕੇ ਜਰਨਲ ਸਕੂਲ ਦਾ ਨਾਮ ਰੱਖਣਾ ਹੋ ਜਲਦੀ ਜਲਦੀ ਹੋਏਗਾ ਸਦਾ ਇੱਕ ਵਾਰ ਫਿਰ ਸਾਦੇ ਬਰੋਦ ਨਾਲ ਅਸੀਂ ਕੰਮ ਕਰਦੇ ਹੋਏ ਡਵੀਜੀ ਦਾ ਖਾਨ ਸਾਹਿਬ ਵਾਜੋਤਾ ਜੀ ਉਹਦਾ ਦੁੱਖਾ ਜੀ ਪਹਾੜ ਜਿੱਦਾ ਸਦਮਾ ਇਹਨਾਂ ਦੀ ਮਾਤਾ ਦੇ ਵਾਸਤੇ ਮੈਂ ਤਰਫਤ ਲਈ ਵਾਸਤੇ ਮਾਸੂਮ 6 ਸਾਲ ਦੇ ਬੱਚੀ ਵਾਸਤੇ ਇੱਕ ਖਲਾਮੋਤ ਬਿਆਨ ਨਹੀਂ ਕੀਤਾ ਜਿਸ ਨਾਲ ਪਰਿਵਾਰਾਂ ਤੇ ਹੁੰਦੇ ਹਨ ਬਰਦਰ ਪਹੁੰਚ ਬਤਾ ਉਹਨਾਂ ਵਾਸਤੇ ਮਸੀਤ ਦਾ ਤਕਰੀਰ ਕਰਦੇ ਆਂ ਤੇ ਦੂਜੇ ਪਾਸੇ ਹੌਸਲਾ ਇਸ ਕਰਕੇ ਕਿ ਉਹ ਫੌਜ ਵਾਸਤੇ ਤੇ ਸ਼ਿਵ ਵਾਸਤੇ ਸਮਾਜ ਵਾਸਤੇ ਵੀ ਸ਼ਹੀਦੀ ਪਾਈ ਆ। ਸਹਿਯਤਾ ਦਾ ਨਾਮ ਜਿਹੜਾ ਹਿੰਦੀ ਦੁਨੀਆ ਤੋਂ ਕਰਨਾ। ਜ਼ਿੰਦਗੀ ਬਹੁਤ ਆਸਾਨ ਆ ਕੋ ਬੰਦੇ ਰੋਗ ਨਸ਼ੇ ਪੀ ਕੇ ਵੀ ਮਰ ਰਹੇ। ਰੋਡ ਐਕਸੀਡੈਂਟਾਂ 'ਚ ਵੀ ਮਰ ਰਹੇ। ਪਰ ਇਹ ਮੰਨ ਜਾਂਦਾ ਕਿ ਉਹ ਦੇਸ਼ ਦੀ ਖਾਤਰ ਸਮਾਜ ਦੀ ਖਾਤਰ ਮਰ ਸਕਈ ਆ। ਇਹ ਦੇਖ ਕੇ ਪਰਿਵਾਰ ਨੂੰ ਹਮੇਸ਼ਾ ਹੌਸਲਾ ਹੋਊਗਾ। ਅਸੀਂ ਸਾਰੇ ਉਸ ਪਰਿਵਾਰ ਦੇ ਨਾਲ ਹਰ ਪਲੰਦੇ ਨਾਲ ਖੜਾਗੇ ਜਦ ਤੱਕ ਇਹ ਜੀਵੇ। ਕਿਉਂਕਿ ਇਹ ਸਭ ਕੁਝ ਤੁਹਾਨੂੰ ਦੱਸਾਇਆ। ਫੌਜੀ ਦੇ ਸਿਪਤੇ ਸਮਾਜ ਆ ਫੌਜੀ ਦੇ ਸਿਪਤੇ ਦੇਸ਼ ਉਸ ਤੋਂ ਧੀ ਪਰਿਵਾਰਾਂ ਦਾ ਕੁਝ ਪਰਿਵਾਰਾਂ ਦਾ ਜਿੰਨਾ ਵੀ ਸਰਕਾਰ ਕੋਲ